ਇਹ ਗਿਫਟ ਹੈਗਾ ਜੀ ਦਾਦੀ ਵੱਲੋਂ ਬੜੀ ਦੇ ਵੱਡੇ ਤੇ ਗਿਫਟ ਇਹ ਇਹ ਰ ਕੋਲੋਂ ਭਾਈ ਨੰਬਰ ਲੈ ਆਜੋ ਗੋਡ ਬਹੁਤ ਸੋਹਣਾ ਸੂਟ ਹੈ ਜੀ ਇਤਨੀ ਸੋਹਣਾ ਸੋਹਣਾ ਪੁੱਤੂ ਸੂਟ ਸੋਹਣਾ ਹਾਂ ਕੁੜੀ ਦੀ ਕੇਕ ਵੀ ਵੇਖ ਲੋ ਜੀ ਕੇਕ ਕੱਟ ਲਈ ਕੁੜੀ ਨੇ ਇਹ ਖੁੱਲੂ ਜੀ ਹੁਣ ਇਹਦੇ ਚੋ ਕੀ ਨਿਕਲਦਾ ਦੇਖਦੇ ਆ ਇਹ ਮਾਮੀ ਵੱਲੋਂ ਹੈ ਪੈਸੇ ਮਾਮੇ ਦੇ ਲੱਗੇ ਆ ਹਾਂ ਪੈਸੇ ਮਾਮੇ ਦੇ ਲੱਗੇ ਆ ਤੇ ਵਧਾਈ ਮਾਮੀ ਨੂੰ ਹਾਂ ਜੇ ਮੇਰੀ ਢਿੱਲੀ ਤੇ ਟੋਰੇ ਦਾ ਵੇ ਮਾਮੀ ਤੋਂ ਲੈ ਕੇ ਮਾਰੇ ਦਾ ਕੰਮ ਕਰਦੇ ਹੋ ਦੇਖੋ ਜੀ ਇਹ ਕਮਾਈ ਕਰਨਾ ਇਹ ਕਮਾਈ ਕਰਨਾ ਤੇ ਇਹ ਕੁੜੀ ਦਾ ਦੀ ਗੈਰੀ ਆ ਓਏ ਅ ਗਿਫਟ ਕੋਲਾ ਦੇਖੋ ਦੇਖੋ ਕੁੜੀ ਦੀ ਮੰਗ ਹੋ ਰਹੀ ਐ ਓ ਲੋ ਜੀ ਇੱਕ ਹੋਰ ਸੂਟ ਨਿਕਲਾ ਆ ਕਿਰਤਾ ਸਤੇ ਇੱਕ ਹੋਰ ਸੂਟ ਬਸ ਸ਼ਾਬਾਸ਼ ਸ਼ਾਬਾਸ਼ ਗੁੱਡ ਆਉਂਦੇ ਨੇ ਵੱਡੇ ਵੱਡੇ ਬਹੁਤ ਵਧੀਆ ਜੀ ਸੂਟ ਦੇਖੋ ਕੁੜੀ ਦਾ ਚੈੱਕ ਕਰੋ ਦੱਸਿਓ ਕਮੈਂਟਾਂ ਚ ਕਿਦਾਂ ਦਾ ਲੱਗਾ ਜੀ ਵਧੀਆ ਸੂਟ ਹੈ ਜੀ ਚਲੋ ਕਿਰਤ ਆਪਣੇ ਸੂਟ ਤੇ ਦੇਖ ਲੈ ਕਿਰਤ ਸੂਟ ਦੇਖ ਲੈ ਫੜ ਕੇ ਦੇਖ ਸੋਹਣੇ ਜੀ ਜਿਮੈਟਰੀ ਦੀ ਲੱਗੀ ਉਹਨੂੰ ਹੁਣ ਇਹ ਸਵੇਰ ਦਾ ਦਾ ਨਾ ਜੀ ਕੁੜੀ ਕੋ ਇੰਤਜ਼ਾਰ ਨਹੀਂ ਸੀ ਹੋ ਰਿਹਾ ਵਿਚਾਰੀ ਬਾਰ-ਬਾਰ ਜਾ ਰਹੀ ਸੀ ਗਿਫਟ ਖੋਲਣ ਵਾਸਤੇ ਤੇ ਬਾਰ-ਬਾਰ ਕੇਕ ਵਾਸਤੇ ਤੇ ਆ ਕੁੜੀ ਜਿਹੜਾ ਪਿਓ ਹੈ ਇਹਨੂੰ ਵਿਚਾਰ ਨੂੰ ਪੱਕ ਬੂਕ ਬਣਨ ਦੇ ਵਿੱਚ ਟਾਈਮ ਲੱਗ ਗਿਆ ਫੇਰ ਫੇਰ ਇਹ ਕਰਕੇ ਲੇਟ ਹੋ ਗਿਆ ਹੈ ਪੱਗ ਵੇਖੋ ਕਿ ਕਿੰਨੀ ਸੋਹਣੀ ਬੱਦੀ ਐ ਨੇ ਹੈਨਾ ਪੱਗ ਗਿਆ ਨੇਚਰਲ ਪੱਗ ਬੱਦੀ ਐ ਨੇ ਚੰਗੀ ਬੱਦੀ ਮਦਰ ਹੱਥ ਲਈ ਦਾੜੀ ਵੀ ਹਾਂ ਚਾਰਵੀਂ ਤੂੰ ਕਿ ਪੱਗ ਬੰਨਣਾ ਹੈ ਕਰਨਾ ਬੰਨਣਾ ਹਾਂ ਆ ਨਾ ਕਿੰਨੇ ਨਵੇਂ ਬੇ ਹੋ ਜਾਣਗੇ ਇਹਦੇ ਹਾਂ ਦੇਖੋ ਜੀ ਹਾਂ ਖੋਲੋ ਆ ਮੁਰ ਪਾਪਾ ਕੋ ਪੈਸੇ ਲਓ ਪਾਪਾ ਕੋ ਪੈਸੇ ਲੈ ਕੇ ਨਾ ਫੇਰ ਪਾਓ ਇਹਦੇ ਵਿੱਚ ਆਓ ਬੜਾ ਉਹ ਪਾਪਾ ਦਾ ਪਰਸ ਲਿਆਓ ਕਿੱਥੇ ਹੈ ਓਏ ਉਹ ਪਾਪਾ ਲਗੇ ਪੈਸੇ ਕਢਣੁ ਸ਼ਾਬਾਸ਼ ਇੱਥੋਂ ਦੇ ਪਾਈ ਗਏ ਉਹ ਪਾਪਾ ਨੇ ਪੈਸੇ ਦੇ ਦਿੱਤੇ ਸ਼ਾਬਾਸ਼ ਓ ਗੱਡ ਕਿੰਨੇ ਮਿਲੇ ਕਿੰਨੇ ਮਿਲੇ ਆ ਜੇ ਫੜੀ ਇੱਧਰ ਲੱਗੇ ਆਹ ਲਾ ਮاما ਥੋੜੇ ਦੇ ਓ ਕੋਈ ਨਹੀਂ ਥੋੜੇ ਦੇਈ ਉਹ ਕੋ ਇਕੱਠੇ ਪਾਤੇ ਉਹ ਬੱਕਰੀ ਖਾਏਗੀ ਹੈ ਇਹ ਲੋਈ ਸਾਡੇਾਂ ਨੂੰ ਇਹ ਕੁੜੀ ਨੂੰ ਪਿਆਰ ਹੈ ਸ਼ਾਬਾਸ਼ ਹੈ ਬੜੀਏ ਤੇ ਮਾਮੇ ਬਖਾਈ ਪਾਵੇ ਇੱਕ ਆਪਾਂ ਸ਼ੋਨਾ ਬਤ ਹੈ ਇਹ ਪੁੱਤ ਕੀ ਦਾ ਉਧਰ ਦੱਸ ਦੇ ਸਾਰੇ ਨੂੰ ਉਧਰ ਦੱਸ ਦੇ ਵੀਡੀਓ ਚ ਪੁੱਤ ਕੀ ਦਾ ਮੇਰਾ ਪੁੱਤ ਹੈ ਮਾਮਾ ਦਾ ਪੁੱਤ ਹੈ ਜੁਟ ਹੈਪੀ ਬਰਥਡੇ